ਜਿਹੜਾ ਰਾਸਤਾ ਨਾ Ranjit sagar dam ਨੂੰ ਆਉਣ ਵਾਲਾ, ਇਹ ਬਾਹਲਾ ਖਰਾਬ ਆ ਯਾਰ। ਜੇ ਟੂਰਿਜ਼ਮ ਨੂੰ ਵਧਾਵਾ ਦੇਣਾ ਤਾਂ ਪੰਜਾਬ ਸਰਕਾਰ ਨੂੰ ਇਹਦੇ ਵੱਲ ਗੌਰ ਕਰਨੀ ਚਾਹੀਦੀ ਆ। ਇਹ ਪੂਰਾ ਜੰਗਲੀ ਏਰੀਆ, ਪਹਾੜਾਂ ਦੇ ਵਿੱਚ ਦੀ ਜਾਂਦਾ ਗਾ। ਵੱਡੇ ਉੱਚੇ ਉੱਚੇ ਪਹਾੜ ਹੈ, ਬਹੁਤ ਹੀ ਰਮਣੀਕ ਜਗ੍ਹਾ ਯਾਰ।
ਆਪਾਂ ਤੇ ਨਿਕਲ ਜਾਂਦੇ, ਪਰ ਗੱਡੀ ਤਾਂ
ਲਓ ਵੀ ਆਪਾਂ ਤੁਹਾਨੂੰ ਜਿਹੜਾ ਪੰਜਾਬ ਦਾ ਮਿੰਨੀ ਗੋਆ ਕਹਿੰਦੇ ਆ, ਉਹ ਤੁਹਾਨੂੰ ਏਰੀਆ ਆਪਾਂ ਦਿਖਾਉਣੇ ਆ ਅੱਜ। ਬੱਚੇ ਬੜੇ ਉਤਸ਼ਾਹ ਦੇ ਵਿੱਚ ਜਾ ਰਹੇ ਆ, ਉਤਸ਼ਾਹ ਦੇ ਵਿੱਚ। ਆਹ ਟੋਪੀ ਆਪਣੀ ਕੈਪਚਰ ਹੋ ਗਈ ਅੱਜ। ਗਰਮੀ ਆ ਨਾ, ਪਾਣੀ ਘਟ ਗਿਆ ਤੇ ਆਪਾਂ ਫਿਰ ਵੀ ਪਾਣੀ ਦੇ ਕੋਲੇ ਜਾ ਰਹੇ ਹਾਂ ਚੱਲ ਕੇ। ਆਹ ਪਿੱਛੇ ਪਹਾੜ ਹੈ, ਆਹ ਪਿੱਛੇ ਦਿਖਾਈ ਦੇ ਰਿਹਾ ਤੁਹਾਨੂੰ, ਵੱਡੇ ਵੱਡੇ ਪਹਾੜ ਆ ਇਹ। ਤੁਸੀਂ ਕਿੱਧਰ ਆਈ? ਬਹੁਤ ਵਧੀਆ ਨਜ਼ਾਰੇ ਆ, ਵਿਊ ਬਹੁਤ ਤਕੜਾ, ਗਰਮੀ ਵੀ ਘੱਟ ਹੈ ਤੇ ਪਹਾੜ ਹੋ ਸਕਦਾ ਤੁਹਾਨੂੰ ਕੈਮਰੇ ਦੇ ਵਿੱਚ, ਪਰ ਸਾਨੂੰ ਨੰਗੀਆਂ ਅੱਖਾਂ ਨਾਲ ਦਿਸ ਰਹੇ ਆ। ਜਿਵੇਂ ਆਹ ਦੇ ਸਾਹਮਣੇ ਛੋਟੇ ਪਹਾੜ ਵੀ ਦਿਸ ਰਹੇ, ਪਿੱਛੇ ਵੱਡੇ ਵੱਡੇ ਪਹਾੜ ਹੈ। ਤੇ ਝੀਲ ਦੇ ਵੀ ਦਰਸ਼ਨ ਕਰਾਉਣੇ ਆ ਤੁਹਾਨੂੰ। ਲੈ ਵੀ ਇਹ ਹੈਗਾ pathankot ਡਿਸਟ੍ਰਿਕਟ, ਸਰੌਟੀ ਵਿਲੇਜ ਲਿਖਿਆ ਸੀ ਨਾਂ ਜਦੋਂ ਅਸੀਂ ਉਤਰੇ ਇੱਧਰ ਨੂੰ। ਤੇ ਬਹੁਤ ਹੀ ਵਧੀਆ ਨੀਲਾ ਨੀਲਾ ਪਾਣੀ ਆ ਇਹ ਤੇ Ranjit sagar dam ਆ ਇਹ। ਬੱਚਿਆਂ ਨੇ ਦੇਖਣਾ ਸੀਗਾ, ਗਰਮੀਆਂ ਦੀਆਂ ਛੁੱਟੀਆਂ ਸੀਗੀਆਂ। ਤੇ ਉਹ ਸਾਡਾ ਛੋਟਾ ਜਾਨਵਰ ਉਹ ਫਿਰਦਾ, ਇੱਕ ਬੰਦਾ ਉਹ ਉਧਰ ਫਿਰਦਾ ਉੱਚੀ ਦੂਰ ਤੇ। ਬਹੁਤ ਹੀ ਵਧੀਆ ਦ੍ਰਿਸ਼ ਆ, ਮਨਮੋਹਕ ਦ੍ਰਿਸ਼ ਆ ਇੱਥੇ। ਬਾਹਰ ਲਿਖਿਆ ਕਹਿੰਦੇ ਬਹੁਤ ਹੀ ਡੂੰਘਾ ਇਹ ਪਾਣੀ, ਕਹਿੰਦੇ ਨੇੜੇ ਨਾ ਜਾਇਓ। ਬਾਕੀ ਤੁਹਾਨੂੰ ਆਪਾਂ ਬ੍ਰਿਜ ਵੀ ਦਿਖਾਵਾਂਗੇ ਕੈਲੀਫੋਰਨੀਆ ਵਾਲਾ। ਫੋਟੋ ਸੈਸ਼ਨ ਜਾਰੀ ਆ। ਇਹ ਬੰਬਈ ਵਾਲੇ ਬ੍ਰਿਜ ਵਰਗਾ ਬ੍ਰਿਜ ਆ ਕਹਿੰਦੇ, ਇਹਨੂੰ ਆਪਾਂ ਕ੍ਰਾਸ ਕਰਕੇ ਆਏ ਆ। ਤੇ ਇੱਧਰਲੇ ਪਾਸੇ Ranjit sagar dam, ਜਿਹੜੀ ਝੀਲ ਵੀ ਆਪਾਂ ਘੁੰਮੀ ਆ ਸਾਰੀ ਹੁਣ। ਤੇ ਬਹੁਤ ਹੀ ਵੱਖਰਾ ਦ੍ਰਿਸ਼ ਨਜ਼ਰ ਆਉਂਦਾ, ਐਂ ਲੱਗਦਾ ਜਿਵੇਂ ਕਿਸੇ ਬਾਹਰਲੀ ਕੰਟਰੀ 'ਚ ਆ ਗਏ ਹੁੰਦੇ ਆ।
ਹਾਂ। ਉਈ।
ਇਹ ਆ ਜਵਾਕੜੀ ਜਾਂਦੀ ਆ। ਡਰ ਲੱਗਦਾ ਪੁੱਤ, ਬਾਹਲਾ ਉੱਚਾ ਖੜਾ ਹੈਗਾ। ਬਹੁਤ ਡੂੰਘਾ ਬਈ, ਬਹੁਤ ਡੂੰਘਾ। ਛੋਟੇ ਛੋਟੇ ਏਡੇ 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 ਘਰ ਦੀ ਏਡੇ ਏਡੇ ਕੁ। ਬਹੁਤ ਉੱਚੇ ਥਾਂ ਤੇ ਖੜੇ ਆ ਬਈ। ਆਹ ਦੇਖ ਕੁੜੀ ਕਿਵੇਂ ਦੇਖਦੀ ਆ।